ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤਸਵੀਰਾਂ ਤੁਹਾਨੂੰ Barnala ਦੇ ਅੰਡਰਬ੍ਰਿਜ ਦੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ Barnala ਦੇ ਅੰਡਰਬ੍ਰਿਜ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ। ਨਾ ਤਾਂ ਇੱਥੋਂ ਦੀ ਕੋਈ ਮੋਟਰਸਾਈਕਲ ਨਿਕਲਦਾ, ਸਿਰਫ ਕੱਲੀਆਂ ਗੱਡੀਆਂ ਨਿਕਲ ਰਹੀਆਂ ਨੇ। ਮੋਟਰਸਾਈਕਲ ਦੇ ਐ ਮੰਨ ਲਓ ਕਿ ਟੈਂਕੀ ਤੱਕ ਪਾਣੀ ਆ ਰਿਹਾ, ਜੇ ਕੋਈ ਮੋਟਰਸਾਈਕਲ ਵੀ ਇੱਥੋਂ ਦੀ ਨਿਕਲ ਰਿਹਾ। ਅੱਗੇ ਕਰ ਲਾ ਪਾਣੀ, ਉਧਰੋਂ ਫੇਰ ਮਾਰੂ ਕੋਈ ਜੇ ਗੱਡੀ ਆ ਗਈ।
ਪਾਣੀ ਲੱਗ ਗਿਆ ਹੋਣਾ ਪੱਕੇ ਦੇ।
ਹਾਂ, ਇਹ ਅੰਡਰਬ੍ਰਿਜ ਸ਼ਹਿਰ ਦੀਆਂ ਤਸਵੀਰਾਂ ਨੇ ਜਿੱਥੇ ਪਾਣੀ ਹੀ ਪਾਣੀ ਹੋਇਆ ਪਿਆ।
ਇਹਨੂੰ ਉੱਤੇ ਉੱਚੀ ਥਾਂ ਐ ਕਰ ਲਈ ਬਸ। ਹਾਂ, ਨਿਕਲੀ ਜਾਂਦਾ ਨਾ ਪਾਣੀ। ਐ ਕਰ ਲਾ, ਹਾਂ, ਥੋੜਾ ਜਿਹਾ ਉੱਚੀ ਥਾਂ ਕਰ ਲਾ।
Barnala ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅੰਡਰਬ੍ਰਿਜ ਦੀਆਂ ਕਿ ਜਿੱਥੇ ਕਿ ਜੇ ਕੋਈ ਮੋਟਰਸਾਈਕਲ ਲੰਘਦਾ ਤਾਂ ਕਿਰਪਾ ਕਰਕੇ ਨਾ ਹੀ ਲੰਘੋ, ਕਿਉਂਕਿ ਮੋਟਰਸਾਈਕਲ ਦਾ ਜਿਹੜਾ ਪਾਣੀ ਆ ਉੱਥੇ ਟੈਂਕੀ ਤੱਕ ਪਾਣੀ ਆਉਂਦਾ, ਮੋਟਰਸਾਈਕਲ ਅੰਦਰ ਹੀ ਰੁਕ ਜਾਂਦਾ ਹੈਗਾ।
ਆਈ ਆਈ ਟੇਢੀ ਕਰਕੇ ਕਰ।
ਸਾਡੇ ਚੈਨਲ ਵੱਲੋਂ ਤੁਹਾਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਹੋਰ ਰੂਟ ਉੱਤੋਂ ਦੀ ਆ ਸਕਦੇ ਹੋ ਧਨੌਲਾ ਰੋਡ ਦੇ ਉੱਤੇ, ਪਰ ਫਿਲਹਾਲ ਪੁਲ ਦੇ ਥੱਲੋਂ ਕੋਈ ਛੋਟਾ ਵਾਹੀਕਲ ਨਾ ਕੱਢੋ।
ਟੇਢੀ ਕਰ ਪੁੱਤ, ਟੇਢੀ ਟੇਢੀ ਕਰ ਲਾ ਹਲੇ।
ਸਿਰਫ ਗੱਡੀਆਂ ਗੁੱਡੀਆਂ ਹੀ ਥੱਲੋਂ ਦੀ ਲੰਘ ਰਹੀਆਂ ਨੇ, ਛੋਟਾ ਵਾਹੀਕਲ ਪੁਲ ਥੱਲੋਂ ਦੀ ਨਹੀਂ ਲੰਘ ਰਿਹਾ ਅੰਡਰਬ੍ਰਿਜ ਦੀ।
ਹੋਰ ਕੱਢ ਪੁੱਤ, ਉਹਦੇ ਪਾਣੀ ਨਿਕਲੀ ਜਾਂਦਾ।
ਬੱਚੇ ਦੇਖੋ ਵਿੱਚ ਤੁਹਾਨੂੰ ਤੈਰਦੇ ਹੋਏ ਨਜ਼ਰ ਆ ਰਹੇ ਹੋਣਗੇ। ਇਹ ਅੰਡਰਬ੍ਰਿਜ ਦੀਆਂ ਤਸਵੀਰਾਂ ਨੇ। ਆਹ ਦੇਖੋ, ਇਹ ਮੋਟਰਸਾਈਕਲ ਜਾ ਰਿਹਾ, ਪਰ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਨਹੀਂ ਜਾਇਆ ਜਾਣਾ ਕਿਉਂਕਿ ਪਾਣੀ ਬਹੁਤ ਜ਼ਿਆਦਾ।
ਜਾਓ ਜਾਓ।
ਇਹ ਉਹ ਦੇਖੋ ਮੋਟਰਸਾਈਕਲ ਰੁਕ ਗਿਆ, ਪਾਣੀ ਦੇ ਵਿੱਚ ਮੋਟਰਸਾਈਕਲ ਰੁਕ ਗਿਆ ਹੈਗਾ।
ਇਹ ਵੀ ਖੜੂ, ਇਹ ਵੀ ਖੜੂ, ਇਹ ਵੀ
ਇਹ ਖੜ ਗਿਆ।
ਖੜੂ ਇਹ ਵੀ।
ਹੁਣ ਤੁਹਾਨੂੰ ਦਿਖਾਵਾਂਗੇ ਕਿ ਬੱਚੇ ਕਿਸ ਤਰ੍ਹਾਂ ਤੈਰਨਗੇ ਪਾਣੀ ਦੇ ਵਿੱਚ।
ਪਾਣੀ ਵਾਲਾ ਨਿਕਲੀ ਜਾਂਦਾ।
ਉਹ ਦੇਖੋ ਮੋਟਰਸਾਈਕਲ ਰੁਕ ਗਿਆ,
ਨਾ ਰਦਾ ਹੀ ਵਧੀਆ ਅੱਧਾ ਮੋਟਰਸਾਈਕਲ ਦੱਬਣ ਤੇ ਬੋਲੇਗਾ ਮੇਰੇ
ਨਹੀਂ ਜਾਣਾ ਨਹੀਂ, ਨਿਕਲਦਾ ਨਹੀਂ ਹੈਗਾ। ਉਹ ਰੁਕ ਗਿਆ ਦੇਖ ਮੋਟਰਸਾਈਕਲ। ਹਾਂ, ਵਿਚਾਲੇ ਦਾ ਮੋਟਰਸਾਈਕਲ ਦੀ ਟੈਂਕੀ ਤੇ ਪਾਣੀ ਆ ਜਾਂਦਾ ਬਾਈ।
ਵਿਚਾਲੇ ਦਾ ਪੂਰਾ ਅੱਧਾ ਇੰਨਾ ਪਾਣੀ।
Barnala ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਬਾਈਕ ਜਾਂ ਮੋਟਰਸਾਈਕਲ ਇੱਥੋਂ ਦੀ ਨਾ ਕੱਢੋ ਪੁਲ ਦੇ ਥੱਲੋਂ ਦੀ ਬਿਲਕੁਲ। ਜਾਂ ਗੱਡੀ ਦੇਖੋ ਕਿੱਥੇ ਤੱਕ ਗੱਡੀ ਦੇ ਪਾਣੀ ਆਇਆ ਹੋਇਆ ਨਜ਼ਰ ਆ ਰਿਹਾ ਹੋਊਗਾ। ਤੇਰੀ ਚੱਲੀਏ ਵਾਪਸ।
ਬਾਬਾ ਚਾਰ ਸਾਰੇ ਲੜ।